ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਮੈਂ ਲੈ ਕੇ ਆਇਆ ਹੈਗਾ ਤੁਹਾਡੇ ਲਈ। ਬੱਚੇ, ਆਪਣੇ ਕੋਲ ਅਸੀਂ ਗੱਲ ਕਰਾਂਗੇ ਜਿਹੜੇ ਇਹ ਐਮ ਸੀ ਕਿਊ ਹੈਗੇ, ਇਹ ਤੁਹਾਡੇ ਜੋ M P H W female ਦਾ ਪੇਪਰ ਇੱਕ ਆਪਣੇ ਕੋਲ ਹੋਏਗਾ ਇੱਕ ਸੌ ਬਾਈ ਪੋਸਟਾਂ ਦੇ ਲਈ, ਜਾਂ M P H W male ਦਾ ਪੇਪਰ ਹੋਏਗਾ ਦੋ ਸੌ ਸੱਤਰ ਪੋਸਟਾਂ ਦੇ ਲਈ, ਜਾਂ ਸਟਾਫ ਨਰਸ ਦਾ ਪੇਪਰ ਹੋਏਗਾ ਬੱਚੇ ਆਪਣੇ ਕੋਲ ਚਾਰ ਸੌ ਛੇ ਪੋਸਟਾਂ ਦੇ ਲਈ, ਉਹਨਾਂ ਦੇ ਲਈ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਬੱਚੇ ਪੈਰਾਮੈਡੀਕਲ ਦੀ ਤਿਆਰੀ ਕਰ ਰਹੇ ਨੇ। ਅਤੇ ਨਾਲ ਹੀ ਬੇਟਾ ਤੁਸੀਂ ਜੁਆਇਨ ਵੀ ਕਰ ਲਓ ਚੈਨਲ ਨੂੰ। ਜੁਆਇਨ ਕਰਨ ਦਾ ਬੈਨੀਫਿਟ ਕੀ ਹੋਏਗਾ ਬੱਚੇ? ਜੋ ਵੀਡੀਓ YouTube ਨੇ ਹਾਈਡ ਕੀਤੀਆਂ ਹੋਈਆਂ ਗੀਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰ ਸਕੋਗੇ। ਅਤੇ ਆਪਣੇ ਕੋਲ ਜਿਹੜਾ ਹਾਂ ਆਪਣੇ ਕੋਲ ਤੁਸੀਂ ਜੁਆਇਨ ਕਰੋਗੇ ਜਿਹੜਾ ਚੈਨਲ, ਜੁਆਇਨ ਕਰਨ ਦੀ ਫੀਸ ਹੈ ਜਿਹੜੀ YouTube ਦੀ ਫੀਸ ਹੈਗੀ, ਉਹ ਫਿਫਟੀ ਨਾਈਨ ਰੁਪੀ ਜਾਂ ਇੱਕ ਸੌ ਉੱਨੀ ਰੁਪਏ ਹੈਗੀ ਹੈਗੀ। ਜੋ ਬੈਚ ਬੇਟਾ ਤੁਸੀਂ YouTube ਦੇ ਉੱਪਰ ਸਬਸ ਜੁਆਇਨ ਕਰ ਕਰਨਾ ਚਾਹੁੰਦੇ ਹੋ, ਚਾਹੇ ਇੱਕ ਸੌ ਉੱਨੀ ਰੁਪਏ ਦਾ ਕਰ ਲਓ, ਚਾਹੇ ਫਿਫਟੀ ਨਾਈਨ ਰੁਪੀ ਦਾ, ਉਣਾਹਠ ਰੁਪਏ ਦਾ ਕਰ ਲਓ, ਉਹ ਤੁਹਾਡੀ ਇੱਛਾ ਹੈਗੀ ਬੇਟਾ, ਠੀਕ ਹੈ। ਅਤੇ ਜੋ ਬੱਚੇ ਬੇਟਾ ਪੈਰਾਮੈਡੀਕਲ ਦੀ, M P H W male ਦੀ, ਫੀਮੇਲ ਦੀ ਜਾਂ ਸਟਾਫ ਨਰਸ ਦੀ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਬੇਟਾ ਮੇਰੇ ਕੰਟੈਕਟ ਨੰਬਰ nine four six three zero seven nine six eight zero ਨਾਲ ਕੰਟੈਕਟ ਕਰ ਸਕਦੇ ਨੇ। ਕੰਟੈਕਟ ਕਰਕੇ ਬੇਟਾ ਤੁਸੀਂ ਆਪਣਾ ਬੈਚ ਲੈ ਸਕਦੇ ਹੋਗੇ। ਸਕਸੈਸਫੁਲੀ ਬੈਚ ਚੱਲ ਰਿਹਾ ਹੈਗਾ। ਹਰ ਰੋਜ਼ ਜਿਹੜਾ ਕਲਾਸ ਦਾ ਟਾਈਮ ਹੈਗਾ, ਉਹ ਸ਼ਾਮ ਦੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੁੰਦਾ ਹੈਗਾ ਅਤੇ ਕਲਾਸ ਹੈ ਜਿਹੜੀ ਬਹੁਤ ਹੀ ਵਧੀਆ ਸਕਸੈਸਫੁਲੀ ਚੱਲ ਰਹੀ ਹੈਗੀ। ਬੱਚੇ ਬੇਟਾ ਬਹੁਤ ਵਧੀਆ ਤਿਆਰੀ ਕਰ ਰਹੇ ਨੇਗੇ ਅਤੇ ਸਾਨੂੰ ਉਮੀਦ ਹੈ ਜੋ ਬੱਚੇ ਨਵੇਂ ਨੇਗੇ, ਇੱਛਾ ਰੱਖਦੇ ਨੇਗੇ ਜੁਆਇਨ ਔਨਲਾਈਨ ਕੋਚਿੰਗ ਲੈਣ ਦੀ ਜਾਂ ਫਿਰ ਨੋਟਸ ਲੈਣ ਦੀ, ਤਾਂ ਉਹ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਗੇ। ਅਤੇ ਆਪਾਂ ਅੱਜ ਦੀ ਕਲਾਸ ਦੀ ਜਿਹੜੀ ਸ਼ੁਰੂਆਤ ਹੈ ਕਰ ਦਿਆਂਗੇ। ਸਭ ਤੋਂ ਪਹਿਲਾ ਕੁਐਸਚਨ ਹੈਗਾ ਹਿੰਜ ਜੁਆਇੰਟ। ਹਿੰਜ ਜੁਆਇੰਟ ਹੇਠ ਲਿਖਿਆਂ ਵਿੱਚੋਂ ਕਿਸ ਦੇ ਵਿਚਕਾਰ ਪਾਇਆ ਜਾਂਦਾ ਹੈ? ਬੱਚੇ, ਜਿਹੜਾ ਹਿੰਜ ਜੁਆਇੰਟ ਹੈਗਾ, ਹਿੰਜ ਜੁਆਇੰਟ ਹਿਊਮਰਸ ਅਤੇ ਅਲਨਾ ਦੇ ਵਿਚਕਾਰ ਹੁੰਦਾ, ਜਿਹਨੂੰ ਅਸੀਂ ਕੋਨ ਕੂਹਣੀ ਵਾਲਾ ਜੋੜ ਕਹਿੰਦੇ ਹਾਂ। ਕੂਹਣੀ ਜੋੜ ਵੀ ਬੇਟਾ ਹਿੰਜ ਜੁਆਇੰਟ ਨੂੰ ਕਿਹਾ ਜਾਂਦਾ ਹੈਗਾ। ਕੂਹਣੀ ਜੋੜ ਜਿਹੜਾ ਹੈਗਾ ਗਾ, ਤੁਹਾਨੂੰ ਪਤਾ ਹੈਗਾ, ਜਿਹੜੀ ਹਿਊਮਰਸ ਹੈ, ਬਾਂਹ ਦੇ ਉੱਪਰਲੇ ਹਿੱਸੇ ਵਿੱਚ ਹਿਊਮਰਸ ਹੁੰਦੀ ਹੈ ਅਤੇ ਲੋਅਰ ਹਿੱਸੇ ਵਿੱਚ ਬੇਟਾ ਆਪਣੇ ਕੋਲ ਰੇਡੀਅਸ ਅਤੇ ਅਲਨਾ ਹੁੰਦੀ ਹੈ। ਅੰਗੂਠੇ ਵਾਲੀ ਸਾਈਡ 'ਤੇ ਆਪਣੇ ਕੋਲ ਰੇਡੀਅਸ ਹੁੰਦੀ ਹੈ ਅਤੇ ਆਪਣੇ ਕੋਲ ਚੀਚੀ ਵਾਲੀ ਸਾਈਡ 'ਤੇ ਸਾਡੇ ਕੋਲ ਅਲਨਾ ਬੋਨ ਹੈ ਜਿਹੜੀ ਉਹ ਪਾਈ ਜਾਂਦੀ ਹੈਗੀ। ਅਤੇ ਅਲਨਾ ਅਤੇ ਹਿਊਮਰਸ ਬੋਨ ਦੇ ਵਿਚਕਾਰ ਜਿਹੜਾ ਜੁਆਇੰਟ ਬਣਦਾ ਹੈਗਾ, ਉਹਨੂੰ ਹਿੰਜ ਜੁਆਇੰਟ ਬੋਲਦੇ ਆ ਜਾਂ ਕੂਹਣੀ ਵਾਲਾ ਜੋੜ ਕਿਹਾ ਜਾਂਦਾ ਹੈ। ਬੇਟਾ, ਜਿਹੜਾ ਹਿਊਮਰਸ ਅਤੇ ਪੈਕਟੋਰਲ ਗਿਡਲ ਗਰਡਲ ਦੇ ਵਿਚਕਾਰ ਜਿਹੜਾ ਜੋੜ ਹੁੰਦਾ ਹੈ ਬੇਟਾ, ਇਹਨੂੰ ਮੋਢੇ ਵਾਲਾ ਜੋੜ ਬੋਲਦੇ ਹੈਗੇ ਅਤੇ ਇਹ ਇਹਨੂੰ ਅਸੀਂ ਬਾਲ ਐਂਡ ਸੋਕਟ ਜੁਆਇੰਟ ਬੋਲਦੇ ਹਾਂ। ਇਹਨੂੰ ਮੋਢੇ ਵਾਲਾ ਜੋੜ ਜਾਂ ਬਾਲ ਐਂਡ ਸੋਕਟ ਜੁਆਇੰਟ ਬੋਲਿਆ ਜਾਂਦਾ। ਫੀਮਰ ਅਤੇ ਐਸਟਾਬੂਲਮ ਦੇ ਵਿਚਕਾਰ ਜਿਹੜਾ ਜੁਆਇੰਟ ਹੁੰਦਾ ਹੈਗਾ, ਇਹਨੂੰ ਹਿੱਪ ਜੁਆਇੰਟ ਜਾਂ ਇਹਨੂੰ ਵੀ ਅਸੀਂ ਬਾਲ ਐਂਡ ਸੋਕਟ ਜੁਆਇੰਟ ਹੀ ਬੋਲਦੇ ਹਾਂ। ਸਾਡੇ ਕੋਲ ਹਿਊਮਰਸ ਅਤੇ ਪੈਕਟੋਰਲ ਗਿਡਲ ਦੇ ਵਿਚਕਾਰ ਜਾਂ ਫੀਮਰ ਅਤੇ ਬੇਟਾ ਪੈਲਵਿਕ ਗਿਡਲ ਦੇ ਵਿਚਕਾਰ ਜਿਹੜਾ ਜੁਆਇੰਟ ਹੁੰਦਾ, ਇਹਨੂੰ ਅਸੀਂ ਬਾਲ ਐਂਡ ਸੋਕਟ ਜੁਆਇੰਟ ਬੋਲਦੇ ਆਂਗੇ, ਠੀਕ ਹੈ। ਅਤੇ ਜਿਹੜਾ ਫੀ ਫੀਮਰ ਅਤੇ ਪੈਲਵਿਕ ਗਿਡਲ ਜਾਂ ਫੀਮਰ ਅਤੇ ਐਸਟਾਬੁਲਮ ਦੇ ਵਿਚਕਾਰ ਹੈ, ਇਹਨੂੰ ਅਸੀਂ ਹਿੱਪ ਜੁਆਇੰਟ ਜਾਂ ਬਾਲ ਐਂਡ ਸੋਕਟ ਜੁਆਇੰਟ। ਹਿਊਮਰਸ ਅਤੇ ਪੈਕਟੋਰਲ ਗਿਡਲ ਦੇ ਵਿਚਕਾਰ ਜਿਹੜਾ ਜੁਆਇੰਟ ਹੈ, ਇਹਨੂੰ ਮੋਢੇ ਵਾਲਾ ਜੋੜ ਜਾਂ ਬਾਲ ਐਂਡ ਸੋਕਟ ਜੁਆਇੰਟ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ ਬੱਚੇ। ਫੀਮਰ, ਹਿਊਮਰਸ ਅਤੇ ਅਲਨਾ ਦੇ ਵਿਚਕਾਰ ਜਿਹੜਾ ਜੁਆਇੰਟ ਆ, ਉਹ ਹਿੰਜ ਜੁਆਇੰਟ, ਜਿਹਨੂੰ ਕੂਹਣੀ ਵਾਲਾ ਜੋੜ ਕਿਹਾ ਜਾਂਦਾ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਹੁਣ ਆਪਣੇ ਕੋਲ ਦੂਜਾ ਕੁਐਸਚਨ ਕੀ ਕਹਿ ਰਿਹਾ ਹੈਗਾ? ਸੱਜੇ ਹੱਥ ਦੀਆਂ ਹੱਡੀਆਂ ਦੀ ਕੁੱਲ ਗਿਣਤੀ ਕਿੰਨੀ ਹੈ? ਬੇਟਾ, ਜਿਹੜਾ ਸੱਜੇ ਹੱਥ ਦੀਆਂ ਹੱਡੀਆਂ ਹੈਗੀਆਂ, ਉਹ ਸਾਡੇ ਕੋਲ ਤੀਹ ਹੁੰਦੀਆਂ ਹੈਗੀਆਂ ਅਤੇ ਖੱਬੇ ਹੱਥ ਦੇ ਵਿੱਚ ਵੀ ਤੀਹ ਹੁੰਦੀਆਂ, ਕਾਰਪਲ, ਮੈਟਾਕਾਰਪਲ ਅਤੇ ਆਪਣੇ ਕੋਲ ਫਲਿੰਜਿਜ, ਠੀਕ ਹੈ। ਇਹਨਾਂ ਦੀ ਟੋਟਲ ਗਿਣਤੀ ਬੇਟਾ ਤੀਹ ਹੈ ਇੱਕ ਹੱਥ ਦੇ ਵਿੱਚ। ਦੋਵੇਂ ਹੱਥਾਂ ਦੇ ਵਿੱਚ ਬੇਟਾ ਟੋਟਲ ਗਿਣਤੀ ਕਿੰਨੀ ਹੋ ਗਈ? ਸੱਠ, ਯਾਦ ਰੱਖਣਾ ਬੇਟਾ। ਤੀਜਾ ਕੁਐਸਚਨ ਦੇਖੋ, ਮਾਸਪੇਸ਼ੀ ਸੰਕੁਚਨ ਬੇਟਾ, ਯਾਨੀ ਕਿ ਮਸਲ ਕੰਟਰੈਕਸ਼ਨ ਦੀ ਮੂਲ ਇਕਾਈ ਕੀ ਹੈ ਬੇਟਾ? ਮਸਲ ਕੰਟਰੈਕਸ਼ਨ ਦੀ, ਯਾਨੀ ਕਿ ਮਾਸਪੇਸ਼ੀ ਕ ਸੰਕੁਚਨ ਦੀ ਮੂਲ ਇਕਾਈ ਹੈਗੀ ਹੈ ਸਾਰਕੋਮੀਅਰ। ਸਾਰਕੋਮੀਅਰ ਬੇਟਾ ਯੂਨਿਟ ਹੈਗਾ ਸਾਰਕੋਮੀਅਰ ਮਸਲ ਸੰਕੁਚਨ ਦਾ, ਮਸਲ ਕੰਟਰੈਕਸ਼ਨ ਦਾ ਬੇਟਾ, ਯਾਦ ਰੱਖਣਾ ਹੈਗਾ। ਚੌਥਾ ਕੁਐਸਚਨ ਦੇਖੋ, ਮਨੁੱਖੀ ਦਿਮਾਗ ਦਾ ਕਿਹੜਾ ਹਿੱਸਾ ਹੈਗਾ ਜੋ ਸਿੱਖਣ ਦੀ ਪ੍ਰਕਿਰਿਆ ਨਾਲ ਜੁੜਿਆ ਹੋਇਆ ਹੈਗਾ? ਬੱਚੇ, ਆਪਣੇ ਕੋਲ ਸਭ ਤੋਂ ਵੱਡਾ ਜਿਹੜਾ ਦਿਮਾਗ ਦਾ ਹਿੱਸਾ ਹੈਗਾ, ਉਹਨੂੰ ਅਸੀਂ ਬੋਲਦੇ ਹਾਂ ਸੈਰੀਬਰਮ। ਜਿਹੜਾ ਸੈਰੀਬਰਮ ਹੈ ਬੇਟਾ, ਇਹ ਫਰੰਟ ਆਪਣੇ ਕੋਲ ਦਿਮਾਗ ਦੇ ਅਗਲੇ ਪਾਸੇ ਹੁੰਦਾ ਹੈਗਾ, ਯਾਦ ਰੱਖਣਾ ਹੈਗਾ। ਅਤੇ ਦੂਸਰੀ ਗੱਲ ਬੇਟਾ, ਜਿਹੜਾ ਸੈਰੀਬਰਮ ਹੈ, ਇਹ ਸਿੱਖਣ ਦੇ ਵਿੱਚ ਵੀ ਬੇਟਾ, ਲਰਨਿੰਗ ਦੇ ਪ੍ਰੋਸੈਸ ਦੇ ਵਿੱਚ ਵੀ ਮਦਦ ਕਰਦਾ ਅਤੇ ਆਪਣੇ ਕੋਲ ਇਹ ਇੱਕ ਤਾਂ ਲਰਨਿੰਗ ਦੇ ਲਈ, ਦੂਜਾ ਥਿੰਕਿੰਗ ਦੇ ਲਈ, ਥੋਟ ਦੇ ਲਈ ਵੀ ਬੇਟਾ ਇਹ ਮਦਦ ਕਰਦਾ ਹੈਗਾ। ਅਤੇ ਥਿੰਕਿੰਗ ਅਤੇ ਥੋਟ ਦੇ ਲਈ ਆਪਣੇ ਕੋਲ ਸੈਰੀਬਰਮ ਹੈ ਜਿਹੜਾ ਇਹ ਮਦਦ ਕਰਦਾ। ਮਡੂਲਾ ਓਬਲੋਂਗੇਟਾ ਸਾਡੇ ਦਿਲ ਦੀ ਧੜਕਣ ਨੂੰ ਕੰਟਰੋਲ ਕਰਦਾ ਅਤੇ ਸਾਹ ਪ੍ਰਕਿਰਿਆ ਨੂੰ ਕੰਟਰੋਲ ਕਰਦਾ ਬੇਟਾ, ਯਾਦ ਰੱਖਣਾ। ਅਤੇ ਸੈਰੀਬੈਲਮ ਦਿਮਾਗ ਦਾ ਸਭ ਤੋਂ ਛੋਟਾ ਹਿੱਸਾ ਹੁੰਦਾ, ਯਾਦ ਰੱਖਣਾ। ਇਹ ਵੀ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਅਕਸਰ ਪੁੱਛਿਆ ਜਾਂਦਾ ਹੈ। ਦਿਮਾਗ ਦੀ ਸਭ ਤੋਂ ਬਾਹਰਲੀ ਪਰਤ ਨੂੰ ਕੀ ਕਿਹਾ ਜਾਂਦਾ ਹੈ? ਦਿਮਾਗ ਦੀ ਸਭ ਤੋਂ ਬਾਹਰਲੀ ਪਰਤ ਨੂੰ ਬੇਟਾ ਡਿਊਰਾ ਮੈਟਰ ਬੋਲਦੇ ਆਂਗੇ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਅਕਸਰ ਹੀ ਇਹ ਆਇਆ ਹੋਇਆ ਹੈਗਾ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਬੇਟਾ, ਲਾਈਕ ਸ਼ੇਅਰ ਕਰਨਾ ਨਾ ਭੁੱਲੋ ਬੇਟਾ। ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਬੇਟਾ ਜੇ ਤੁਹਾਨੂੰ ਕੋਈ ਕੁਐਸਚਨ ਦੀ ਕੋਈ ਕੁਆਰੀ ਹੈਗੀ ਹੈਗੀ ਉਹ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ, ਜਾਂ ਫਿਰ ਫਿਰ ਬੇਟਾ ਤੁਸੀਂ nine four six three zero seven nine six eight zero 'ਤੇ WhatsApp ਕਰਕੇ ਵੀ ਬੇਟਾ ਆਪਣੀ ਕੁਆਰੀ, ਆਪਣਾ ਕੁਐਸਚਨ ਜਾਂ ਕੋਈ ਵੀ ਚੀਜ਼ ਬੇਟਾ ਤੁਸੀਂ ਪੁੱਛ ਸਕਦੇ ਹੋਗੇ, ਤੁਹਾਨੂੰ ਅਸੀਂ ਉਸ ਦਾ ਆਨਸਰ ਜ਼ਰੂਰ ਦੇਵਾਂਗੇ। ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਔਨਲਾਈਨ ਕੋਚਿੰਗ ਵੀ ਲੈ ਸਕਦੇ ਨੇ। ਛੇਵਾਂ ਕੁਐਸਚਨ ਦੇਖੋ ਬੇਟਾ ਕੀ ਕਹਿ ਰਿਹਾ, ਮਨੁੱਖੀ ਮਨੁੱਖ ਦੇ ਵਿੱਚ ਰੀੜ੍ਹ ਦੀ ਹੱਡੀ ਦੇ ਵਿੱਚ ਕਿੰਨੇ ਹਿੱਸੇ ਹੁੰਦੇ ਨੇ? ਬੇਟਾ, ਮਨੁੱਖ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਇਕੱਤੀ ਜੋੜੇ ਹੁੰਦੇ ਨੇ ਬੇਟਾ, ਯਾਦ ਰੱਖਣਾ। ਕਿਹੜੀ ਰਿਫਲੈਕਸ ਐਕਸ਼ਨ ਨਹੀਂ ਹੈ ਬੇਟਾ? ਡਰ ਦੇ ਕਾਰਨ ਪਲਕਾਂ ਦਾ ਅਚਾਨਕ ਬੰਦ ਹੋ ਜਾਣਾ, ਇਹ ਰਿਫਲੈਕਸ ਐਕਸ਼ਨ ਹੈ। ਮਠਿਆਈਆਂ ਨੂੰ ਦੇਖ ਕੇ ਜਾਂ ਬੇਟਾ ਸਵਾਦਿਸ਼ਟ ਫੂਡ ਨੂੰ ਦੇਖ ਕੇ ਬੇਟਾ ਮੂੰਹ ਦੇ ਵਿੱਚ ਪਾਣੀ ਆ ਜਾਣਾ, ਇਹ ਵੀ ਬੇਟਾ ਆਪਣੇ ਕੋਲ ਰਿਫਲੈਕਸ ਐਕਸ਼ਨ ਹੈ। ਗਰਮੀ ਵਿੱਚ ਪਸੀਨਾ ਆਉਣਾ ਵੀ ਬੇਟਾ ਰਿਫਲੈਕਸ ਐਕਸ਼ਨ ਹੈ। ਪਾਲਣਾ ਕਰਨਾ, ਓਵੇਇੰਗ, ਬੇਟਾ ਇਹ ਰਿਫਲੈਕਸ ਐਕਸ਼ਨ ਨਹੀਂ ਹੈ। ਬੇਟਾ, ਇਹ ਮਨੁੱਖ ਆਪਣੀ ਮਰਜ਼ੀ ਨਾਲ, ਜੇ ਤਾਂ ਉਹਦੀ ਇੱਛਾ ਹੁੰਦੀ ਤਾਂ ਪਾਲਣਾ ਕਰ ਲੈਂਦਾ, ਜਿਹੜਾ ਨਹੀਂ ਕਰਦਾ ਬੇਟਾ ਉਹ ਤੁਹਾਨੂੰ ਪਤਾ ਹੈਗਾ, ਇੱਕ ਗੁਰੂ ਦੀ ਤਾਂ ਜ਼ਰੂਰਤ ਪੈਂਦੀ ਹੈ ਸਕਸੈਸ ਹੋਣ ਦੇ ਲਈ। ਜੇਕਰ ਕੋਈ ਵੀ ਬੱਚਾ ਹੁਣ ਸਰਕਾਰੀ ਨੌਕਰੀ ਲੈਣਾ ਚਾਹੁੰਦਾ ਤਾਂ ਬੇਟਾ ਉਹ ਆਪਣੀ ਫੀਸ ਪੇ ਕਰਕੇ ਪੇਡ ਗਰੁੱਪ ਦੇ ਵਿੱਚ ਜੁਆਇਨ ਕਰੇ ਅਤੇ ਆਪਣੀ ਕੋਚਿੰਗ ਲਵੇ, ਤਾਂ ਜੋ ਬੇਟਾ ਉਹ ਸਕਸੈਸ ਤਾਂ ਹੀ ਮਿਲੂਗੀ। ਗੁਰੂ ਬਿਨਾਂ ਗਿਆਨ ਨਹੀਂ ਹੁੰਦਾ ਬੇਟਾ, ਯਾਦ ਰੱਖਿਓ। ਅਤੇ ਅਸੀਂ ਉਹ ਕੁਐਸਚਨ ਬੇਟਾ ਤੁਹਾਨੂੰ ਪੇਡ ਗਰੁੱਪ ਦੇ ਵਿੱਚ ਕਰਵਾਉਂਦੇ ਹਾਂ ਜਿਹੜੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਜਿਹੜੇ ਪੇਪਰ ਦੇ ਵਿੱਚ ਤੁਹਾਨੂੰ ਤੁਹਾਡੀ ਮਦਦ ਕਰਨਗੇ ਪੇਪਰ ਨੂੰ ਕਲੀਅਰ ਕਰਨ ਦੇ ਲਈ। ਬੇਟਾ, ਨੈਕਸਟ ਕੁਐਸਚਨ ਆਪਣੇ ਕੋਲ, ਹੇਠ ਲਿਖੇ ਦਿੱਤੇ ਵਿੱਚੋਂ ਕਿਹੜਾ ਕਥਨ ਗਲਤ ਕਥਨ ਹੈ? ਬੇਟਾ, ਆਪਣੇ ਕੋਲ ਕੋ ਕਾਰਟੀਲੇਜ ਦੀਆਂ ਬਣੀਆਂ ਹੋਈਆਂ ਦੋ ਪਲੇਟਾਂ ਲੈਰਿੰਕਸ ਦੇ ਆਲੇ ਦੁਆਲੇ ਪਾਈਆਂ ਜਾਂਦੀਆਂ। ਬੇਟਾ, ਜਿਹੜਾ ਲੈਰਿੰਕਸ ਹੁੰਦਾ, ਇਹਨੂੰ ਅਸੀਂ ਵੋਇਸ ਬਾਕਸ ਬੋਲਦੇ ਹਾਂ। ਇਹ ਖੁਦ ਹੀ ਇੱਕ ਕਾਰਟੀਲੇਜ ਦਾ ਬਣਿਆ ਹੋਇਆ ਹੈਗਾ। ਇੱਕ ਆਪਣੇ ਕੋਲ ਕੰਨ ਹੈਗਾ, ਇੱਕ ਨੱਕ ਹੈ ਬੇਟਾ, ਅਤੇ ਇੱਕ ਆਪਣੇ ਕੋਲ ਲੈਰਿੰਕਸ ਹੈ, ਜਿਹੜਾ ਕਿ ਕਾਰਟੀਲੇਜ ਦਾ ਬਣਿਆ ਹੋਇਆ ਹੈਗਾ, ਠੀਕ ਹੈ। ਕਾਰਟੀਲੇਜ ਬੇਟਾ ਬੋਨ ਨਹੀਂ ਹੈ, ਪਰ ਇਹ ਬੱਚੇ ਆਪਣੇ ਕੋਲ ਕਨੈਕਟਿਵ ਟਿਸ਼ੂ ਦੇ ਵਿੱਚ ਆਉਂਦੀ ਹੈ, ਸਕੈਲਟਲ ਕਨੈਕਟਿਵ ਟਿਸ਼ੂ ਦੇ ਵਿੱਚ ਆਉਂਦੀ ਹੈ। ਜਿਹੜਾ ਸਕੈਲਟਲ ਕਨੈਕਟਿਵ ਟਿਸ਼ੂ ਹੈ, ਉਹਦੇ ਵਿੱਚ ਕਾਰਟੀਲੇਜ ਅਤੇ ਬੋਨ ਆ ਜਾਂਦੀਆਂ। ਬੋਨ ਦੇ ਵਿੱਚ ਨੱਕ, ਕੰਨ ਅਤੇ ਲੈਰਿੰਕਸ। ਇਹ ਬੇਟਾ ਆਪਣੇ ਕੋਲ ਜਿਹੜਾ ਹੈਗਾ ਕਾਰਟੀਲੇਜ, ਇਹ ਗਲਤ ਕਥਨ ਸੀਗਾ। ਜਿਹੜਾ ਥੋਰੈਸਿਕ ਕੈਵਿਟੀ ਹੈ, ਥੋਰੈਸਿਕ ਕੈਵਿਟੀ ਦੇ ਵਿੱਚ ਬੇਟਾ ਜਦੋਂ ਟਰੈਕਿਆ ਚਲਿਆ ਜਾਂਦਾ ਹੈਗਾ, ਉੱਥੇ ਉਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈਗਾ, ਬਰੋਂ ਦੋ ਬਰੋਂਕਸ ਦੇ ਵਿੱਚ ਵੰਡਿਆ ਜਾਂਦਾ। ਇਹ ਬਿਲਕੁਲ ਕਰੈਕਟ ਕਰੈਕਟ ਹੈਗਾ। ਅਤੇ ਸੀ ਆਪਸ਼ਨ ਦੇਖੋ ਬੇਟਾ, ਫੈਰਿੰਕਸ ਜਿਹੜਾ ਮੌਖਿਕ ਓਰਲ ਕੈਵਿਟੀ ਦੇ ਪਿਛਲੇ ਵਾਲਾ ਹਿੱਸਾ, ਬਿਲਕੁਲ ਠੀਕ ਹੈ। ਗਲੋਟਿਸ ਦੁਆਰਾ ਲੈਰਿੰਕਸ ਵਿੱਚ ਖੁੱਲ੍ਹਦਾ, ਬਿਲਕੁਲ ਠੀਕ ਹੈ। ਨੱਕ ਦੇ ਵਿਚਕਾਰਲੇ ਹਿੱਸੇ ਨੂੰ ਬੇਟਾ ਨੈਸ ਨੇਜਲ ਕੈਵਿਟੀ ਜਾਂ ਨੇਜਲ ਚੈਂਬਰ ਕਿਹਾ ਜਾਂਦਾ। ਇਹ ਵੀ ਬਿਲ ਬੱਚੇ ਬਿਲਕੁਲ ਠੀਕ ਹੈ। ਨੌਵਾਂ ਕੁਐਸਚਨ ਬੇਟਾ, ਅੱਜ ਦੀ ਕਲਾਸ ਦਾ ਲਾਸਟ ਕੁਐਸਚਨ, ਕਾ ਐਂਡਰੋ ਐਂਡੋਕਰਾਈਨੋਲੋਜੀ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਬੇਟਾ? ਐਂਡੋਕਰਾਈਨੋਲੋਜੀ ਹੁੰਦੀ ਹੈ ਐਂਡੋਕਰਾਈਨ ਗਲੈਂਡ ਦੀ ਸਟੱਡੀ। ਐਂਡੋਕਰਾਈਨ ਗਲੈਂਡ ਕੀ ਹੁੰਦੇ ਨੇ ਬੇਟਾ? ਇਹ ਡਕਟਲੈਸ ਗਲੈਂਡ ਨੇ ਜਿਹੜੇ ਹਾਰਮੋਨ ਪੈਦਾ ਕਰਦੇ ਨੇਗੇ, ਠੀਕ ਹੈ, ਆਪਣੀ ਬੋਡੀ ਦੇ ਵਿੱਚ। ਅਤੇ ਐਂਡੋਕਰਾਈਨੋਲੋਜੀ ਦਾ ਪਿਤਾ ਥੋਮਸ ਐਡੀਸਨ ਨੂੰ ਕਿਹਾ ਜਾਂਦਾ। ਮੈਂਡਲ ਮੈਂਡਲ ਨੂੰ ਬੇਟਾ ਆਪਣੇ ਕੋਲ ਫਾਦਰ ਆਫ ਜੈਨੇਟਿਕਸ ਕਿਹਾ ਜਾਂਦਾ। ਬੇਟਾ, ਇਹਨਾਂ ਨੂੰ ਨੋਟ ਕਰ ਲਓ, ਪੇਪਰ ਦੇ ਵਿੱਚ ਇੰਪੋਰਟੈਂਟ ਕੁਐਸਚਨ ਨੇ। ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ nine four six three zero seven nine six eight zero 'ਤੇ ਕੰਟੈਕਟ ਕਰ ਸਕਦੇ ਨੇ। Thank you so much for watching my channel Education Hub, Ambe Institute Mansa ਤੇ ਪਟਿਆਲਾ।